ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਆਪਾਂ, ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਆਹ ਦੇਖੋ, ਜਿਵੇਂ ਆਪਣੇ ਅਕਸਰ ਆਪਾਂ ਨਾ ਮਲਾਈ ਜਮਾ ਲੈਂਦੇ ਹੁੰਨੇ ਆ, ਤੇ ਆਹ ਦੇਖੋ ਤੁਸੀਂ, ਆਪਣੇ ਇਕੱਠੀ ਨਹੀਂ ਕਰਦੇ ਆਪਾਂ, ਜਿਵੇਂ ਦੁੱਧ ਆਂਦਾ, ਸਾਡੇ ਤਾਂ ਘਰ ਦਾ ਦੁੱਧ ਹੁੰਦਾ ਤੇ ਅਸੀਂ ਆਪਣੀ ਮਲਾਈ ਇਕੱਠੀ ਕੀਤੀ ਹੋਈ ਸੀ। ਮੈਂ ਕਿਹਾ ਚਲੋ ਆਪਾਂ ਖੂਬ ਸਾਰੀ ਮਲਾਈ, ਇਹ ਮਤਲਬ ਥੋੜੀ ਜਿਹੀ ਮਲਾਈ ਦੇ ਵਿੱਚੋਂ ਖੂਬ ਮੱਖਣ ਤੇ ਜ਼ਿਆਦਾ ਘਿਓ ਕੱਢਦੇ, ਕੱਢਣ ਦਾ ਤਾਂ ਬਹੁਤ ਸੌਖਾ ਤਰੀਕਾ ਹੈ ਕਿ ਅਕਸਰ ਆਪਾਂ ਨੂੰ ਨਾ ਕੱਢਣਾ ਨਹੀਂ ਆਉਂਦਾ ਹੈਗਾ, ਤੇ ਤੁਸੀਂ ਮਲਾਈ ਇਦਾਂ ਹੀ ਇਕੱਠੀ ਕਰ ਲੈਣੀ ਹੈ। ਤੇ ਫਿਰ ਇਹਨੂੰ ਨਾ ਜਿਵੇਂ ਤੁਸੀਂ ਦੋ ਤਿੰਨ ਘੰਟੇ ਪਹਿਲਾਂ ਜਾਗ ਲਾ ਦਿਓ, ਚਾਹੇ ਸ਼ਾਮ ਨੂੰ ਜਾਗ, ਰਾਤ ਨੂੰ ਜਾਗ ਲਾ ਦਿਓ ਇਹਨੂੰ। ਮਲਾਈ ਨੂੰ ਬਿਨਾਂ ਜਾਗ ਲਾਏ ਕਦੀ ਵੀ ਤੁਸੀਂ ਰਿੜਕਣਾ ਨਹੀਂ ਹੈਗਾ, ਠੀਕ ਹੈ ਜੀ। ਇਹਦਾ ਤੁਸੀਂ ਨਾ ਇਹਨੂੰ ਜਾਗ ਜ਼ਰੂਰ ਲਾਣਾ। ਜਿਵੇਂ ਆਪਾਂ ਲੱਸ ਕਹਿੰਦੇ ਨਾ ਲੱਸੀ ਬਣਾਣੀ ਹੈ ਤੇ ਦਹੀਂ ਨੂੰ ਜਾਗ ਲਗਾਉਂਦੇ ਹੁੰਨੇ ਆ, ਇਸ ਤਰ੍ਹਾਂ ਤੁਸੀਂ ਇਹਨੂੰ ਜਾਗ ਜ਼ਰੂਰ ਲਗਾਇਆ ਕਰੋ, ਠੀਕ ਹੈ। ਤੇ ਆਹ ਦੇਖੋ ਜੀ, ਸਾਡੇ ਕੋਲ ਮਲਾਈ ਪਈ ਸੀ। ਹੁਣ ਆਪਾਂ ਇਹਦਾ ਮੱਖਣ, ਬਹੁਤ ਸਾਰਾ ਮੱਖਣ ਕੱਢਣਾ ਨਾ, ਬਹੁਤ ਸੌਖੇ ਤਰੀਕੇ ਨਾਲ ਤੇ ਬਹੁਤ ਜਲਦੀ ਵੀ ਨਿਕਲਦਾ। ਮੇਰੇ ਮੈਂ ਅੱਜ ਮਧਾਣੀ ਨਾਲ ਨਹੀਂ ਕੱਢਣ ਲੱਗੀ, ਮੈਂ ਕਿਹਾ ਚਲੋ ਔਰ ਪੈਟਣਾ, ਹਮੇਸ਼ਾ ਤੁਹਾਨੂੰ ਮਧਾਣੀ ਨਾਲ ਹੀ ਦਿਖਾਨੀ ਹੁੰਨੀ ਆ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਤੁਸੀਂ ਕਿੱਦਾਂ ਕੱਢਦੇ ਹੋ ਇੰਨਾ ਮੱਖਣ। ਮੈਂ ਮਲਾਈ ਇਕੱਠੀ ਕਰਦੀ ਆ, ਜਿਵੇਂ ਦੋ ਚਾਰ ਦਿਨ ਦੀ ਵੀ ਹੋਈ ਨਾ ਤੇ ਦਹੀਂ ਜਮਾਇਆ, ਲੱਸੀ ਬਣਾਣੀ ਹੋਵੇ ਤਾਜੀ, ਤੇ ਮੈਂ ਉਹਦੇ ਵੀ ਪਾ ਵਿੱਚ ਹੀ ਪਾ ਕੇ, ਮਲਾਈ ਦੇ ਵਿੱਚ ਦਹੀਂ ਪਾ ਕੇ, ਤਾਂ ਵੀ ਨਾਲੇ ਇੱਕ ਤਾਂ ਲੱਸੀ ਮਿੱਠੀ ਬਣਦੀ ਹੈ, ਮੱਖਣ ਵੀ ਵਧੀਆ ਨਿਕਲ ਜਾਂਦਾ। ਤੇ ਇਹ ਮੱਖਣ ਤੁਹਾਨੂੰ ਪਤਾ ਤਾਜ਼ਾ ਮੱਖਣ ਹੋਵੇ ਖਾਧਾ ਵੀ ਜਾਂਦਾ। ਤੇ ਲਓ ਜੀ, ਇਹਦੇ ਚੋਂ ਹੁਣ ਆਪਾਂ ਕੱਢ ਲਾਂਗੇ। ਔਰ ਦੇਖੋ, ਇਹ ਨਿਕਲਣਾ ਵੀ ਬਹੁਤ ਸੌਖਾ, ਸਿਰਫ ਦੋ ਮਿੰਟ ਵੀ ਨਹੀਂ ਲੱਗਦੇ ਹੈਗੇ। ਆ ਲਓ, ਇੱਕਦਮ ਨਿਕਲ ਜਾਂਦਾ। ਜੇਕਰ ਤੁਸੀਂ ਬਾਹਰ ਰੱਖੋਗੇ ਨਾ ਇਹਨੂੰ, ਜਾਗ ਲਗਾਓਗੇ, ਜਾਗ ਲੱਗੀ ਹੋਈ ਮਲਾਈ ਚੋਂ ਇੱਕਦਮ ਆ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਸਿਰਫ ਪੰਜ ਮਿੰਟ ਵੀ ਨਹੀਂ ਲੱਗਦੇ ਹੈਗੇ ਮੇਰੇ ਬੋਲਦਿਆਂ ਬੋਲਦਿਆਂ ਹੀ ਮੱਖਣ ਆ ਇੱਕਦਮ ਨਿਕਲ ਗਿਆ। ਲਓ ਜੀ, ਜਿਹੜੀ ਲੱਸੀ ਏ, ਔਰ ਤੁਸੀਂ ਜੇ ਚਾਹੋ ਨਾ ਤੇ ਇਹ ਵਾਲਾ ਦੁੱਧ ਜਿਹੜਾ ਹੁਣ ਦੇਖੋ ਮੱਖਣ ਨਿਕਲੇਗਾ ਨਾ ਮਲਾਈ ਤੋਂ, ਆ ਦੇਖ ਲਓ, ਤੁਹਾਨੂੰ ਦਿਖਾਨੀ ਆ ਮੈਂ। ਇਹਦੇ ਤੋਂ ਆਪਾਂ ਪਨੀਰ ਵੀ ਬਣਾ ਸਕਦੇ ਹਾਂ, ਪਨੀਰ ਵੀ ਬਣਦਾ, ਇਹਦੇ ਬਹੁਤ ਜ਼ਿਆਦਾ ਫਾਇਦੇ ਹੈ, ਠੀਕ ਹੈ ਜੀ। ਇਹਦਾ ਆਪਾਂ ਜਿਵੇਂ ਜਿਹੜੀਆਂ ਭੈਣਾਂ ਤਾਂ ਚਾਹੁੰਦੀਆਂ ਹੋਣਗੀਆਂ ਸ਼ਾਇਦ ਆਟਾ ਵੀ ਗੁੰਨ ਲੈਂਦੀਆਂ, ਕਿਉਂਕਿ ਮੇਰੀ ਸਿਸਟਰ ਹਮੇਸ਼ਾ ਮੈਂ ਦੇਖਿਆ ਉਹ ਤੇ ਆਟੇ ਦੇ ਆਟਾ ਹੀ ਗੁੰਨਦੀ ਹੈ ਇਹਦੇ ਨਾਲ, ਤੇ ਸਿਰ ਵੀ ਇਹਦੇ ਨਾਲ ਧੋ ਸਕਦੇ ਆ। ਜਿਹੜੀਆਂ ਭੈਣਾਂ ਕਹਿੰਦੀਆਂ ਨਾ ਸਾਡੇ ਵਾਲ ਝੜਦੇ ਆ, ਸਾਡੇ ਵਾਲਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਤੇ ਜਿਹੜਾ ਮੱਖਣ ਦੇ ਵਿੱਚੋਂ ਦੁੱਧ ਨਿਕਲਦਾ ਨਾ, ਉਹਨੂੰ ਕਦੀ ਵੀ ਡੋਲਿਆ ਨਾ ਕਰੋ। ਹਮੇਸ਼ਾ ਜਾਂ ਤੁਸੀਂ ਸਿਰ ਧੋਓ, ਦੇਖਿਓ ਤੁਹਾਨੂੰ ਕਿੰਨਾ ਫਾਇਦਾ ਹੋਏਗਾ, ਠੀਕ ਹੈ। ਤੇ ਜਾਂ ਆਟਾ ਗੁੰਨ ਲਓ, ਜੇ ਆਟਾ ਨਹੀਂ ਗੁੰਨਣਾ ਤੇ ਇਹਦਾ ਤੁਸੀਂ ਪਨੀਰ ਵੀ ਬਣਾ ਸਕਦੇ ਹੋ। ਤੁਹਾਨੂੰ ਮੈਂ ਪਨੀਰ ਵੀ ਬਣਾ ਕੇ ਦਿਖਾਉਂਗੀ, ਠੀਕ ਹੈ, ਵੀ ਕਿੰਨਾ ਵਧੀਆ ਪਨੀਰ ਇਹਦਾ ਬਣਦਾ। ਇਹਦੇ ਬਹੁਤ ਸਾਰੇ ਫਾਇਦੇ ਆ। ਦਹੀਂ ਜਮਾਣਾ ਤੁਸੀਂ ਇਹਦਾ ਦੁਬਾਰਾ ਦਹੀਂ ਵੀ ਜਮਾ ਸਕਦੇ, ਕਿਉਂਕਿ ਇਹ ਬਿਲਕੁਲ ਮਿੱਠਾ ਦੁੱਧ ਹੁੰਦਾ।
ਤੇ ਲਓ ਜੀ, ਆ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਤਰੀਕੇ ਨਾਲ ਮੱਖਣ ਨਿਕਲ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਮੱਖਣ ਨੂੰ ਪਹਿਲਾਂ ਅਲੱਗ ਕੱਢ ਲਾਂਗੇ, ਇਹਨੂੰ ਅਲੱਗ ਤੋਂ ਕਰ ਲੈਂਦੇ ਆ। ਇਸ ਤੋਂ ਆਪਾਂ ਦੇਸੀ ਘਿਓ ਵੀ ਦੇਖੋ ਕਿੰਨੇ, ਇੱਕ ਦੁੱਧ ਤੋਂ ਕਿੰਨੇ ਫਾਇਦੇ ਆ। ਦੇਖ ਲਓ, ਆਪਾਂ ਕਹਿ ਦਿੰਦੇ ਆ ਨਾ ਕਿ ਦੁੱਧ ਦੁੱਧ ਤੋਂ ਦੇਖ ਲਓ ਮਲਾਈ ਵੀ ਲਾਉਂਦੇ ਆ, ਚਾਹ ਵੀ ਬਣਾਉਂਦੇ ਆ ਆਪਾਂ, ਕਿੰਨੇ ਮਤਲਬ ਗੁਣ ਦੇ ਕਿੰਨੇ ਗੁਣ ਹੁੰਦੇ ਆ, ਹਨਾ। ਇਹ ਦੇਖ ਲਓ ਤੁਸੀਂ ਕਿ ਹੁਣ ਆਪਾਂ ਇਸੇ ਹੀ ਮੱਖਣ ਦਾ ਮੱਖਣ ਕੱਢ ਲਾਂਗੇ, ਮੱਖਣ ਦਾ ਇਹਦਾ ਘਿਓ ਬਣਾ ਲਾਂਗੇ ਤੇ ਜਿਹੜਾ ਦੁੱਧ ਬਚੇਗਾ ਉਹਦਾ ਅਸੀਂ ਪਨੀਰ ਬਣਾ ਲਾਂਗੇ। ਦੇਖ ਲਓ ਤੁਸੀਂ ਕਿੰਨੇ ਸਾਨੂੰ ਮਤਲਬ ਕਿੰਨਾ ਕੁਝ ਆਪਾਂ ਕਰ ਸਕਦੇ ਜੇ ਕਰਨਾ ਚਾਹੀਏ ਤਾਂ। ਜਿਨ੍ਹਾਂ ਨੇ ਕਰਨਾ ਨਹੀਂ ਉਹ ਤਾਂ ਚਲੋ ਵੱਖ ਗੱਲ ਹੈ, ਪਰ ਹੁਣ ਇਹਦਾ ਹੀ ਤੁਹਾਨੂੰ ਦਿਖਾਉਂਗੀ ਮੈਂ ਪਨੀਰ ਬਣਾ ਕੇ ਵੀ, ਠੀਕ ਹੈ ਜੀ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨਾ ਕਿ ਸਾਨੂੰ ਮਤਲਬ ਥੋੜੀ ਆਲਸ ਕਰ ਜਾਂਦੀਆਂ ਨੇ, ਤੇ ਇਦਾਂ ਹੀ ਤੁਸੀਂ ਮਲਾਈ ਜੋੜ ਕੇ, ਪਰ ਹਾਂ ਸਾਡਾ ਤਾਂ ਘਰ ਦਾ ਪਿਓਰ ਹੈ ਘਿਓ, ਮਤਲਬ ਇਹ ਦੁੱਧ, ਇਸ ਕਰਕੇ ਇਹਦੇ ਵਧੀਆ ਨਿਕਲ ਜਾਂਦੇ ਆ। ਇਹਦੇ ਸਤਾਣਾ ਵੀ ਨਹੀਂ ਹੈਗਾ ਅਮਰਤ। ਤੇ ਲਓ ਜੀ, ਹੁਣ ਆਪਾਂ ਕੱਢ ਲੈਂਦੇ ਹਾਂ ਮੱਖਣ, ਠੀਕ ਹੈ ਜੀ। ਇਹਨੂੰ ਆਪਾਂ ਮੱਖਣ ਦਾ ਹੁਣ ਬਣਾ ਲਾਂਗੇ ਜੀ ਘਿਓ। ਦੇਖ ਲਓ ਕਿੰਨਾ ਵਧੀਆ ਮੱਖਣ ਨਿਕਲ ਜਾਂਦਾ। ਔਰ ਇਹ ਤਾਜ਼ਾ ਤਾਜ਼ਾ ਮੱਖਣ ਅੱਜ ਕੱਲ੍ਹ ਦੇ ਤਾਂ ਜਿਹੜੇ ਬੱਚੇ ਆ ਨਾ ਖਾਂਦੇ ਨਹੀਂ ਹੈਗੇ, ਜਿਵੇਂ ਦਹੀਂ, ਲੱਸੀ, ਘਿਓ, ਇਹਨਾਂ ਚੀਜ਼ਾਂ ਤੋਂ ਭੱਜਦੇ ਆ ਤੇ ਬਾਹਰ ਦੀਆਂ ਚੀਜ਼ਾਂ ਖਾਂਦੇ ਆ। ਅਕਸਰ ਆਪਾਂ ਨੂੰ ਰੋਕਣਾ ਚਾਹੀਦਾ ਆਪਣੇ ਬੱਚਿਆਂ ਨੂੰ, ਨਾ ਬਾਹਰ ਦੀਆਂ ਚੀਜ਼ਾਂ ਤੋਂ ਬਚਾ ਕੇ ਰੱਖੋ ਇਹਨਾਂ ਨੂੰ। ਦਹੀਂ, ਲੱਸੀ, ਇਹ ਚੀਜ਼ਾਂ, ਮਲਾਈ ਹੋਈ, ਦਹੀਂ ਹੋਈ, ਲੱਸੀ ਹੋਈ, ਪਨੀਰ ਹੋਇਆ, ਇਹ ਚੀਜ਼ਾਂ ਸਗੋਂ ਖਵਾਓ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ। ਪਹਿਲੇ ਬਜ਼ੁਰਗ ਦੇਖ ਲਓ ਮੱਖਣ ਨਾਲ ਚਟਣੀ ਰੱਖ ਕੇ ਨਾਲ ਲੱਸੀ ਦਾ ਗਲਾਸ ਦੇ ਨਾਲ ਰੋਟੀ ਖਾ ਲੈਂਦੇ ਹੁੰਦੇ ਸੀ, ਤੇ ਅੱਜ ਕੱਲ੍ਹ ਦੇ ਬੱਚੇ ਤੁਸੀਂ ਦੇਖ ਸਕਦੇ ਹੋ ਕਿ ਰੋਟੀ ਤਾਂ ਛੱਡੋ, ਬਾਹਰ ਦੀਆਂ ਚੀਜ਼ਾਂ ਜਿੰਨੀਆਂ ਮਰਜ਼ੀ ਖਵਾ ਲਓ ਤੇ ਘਰ ਦੀ ਖਾਣੀ ਪਸੰਦ ਨਹੀਂ ਕਰਦੇ ਹੈਗੇ। ਥੋੜਾ ਪਾਣੀ ਵੀ ਲਓ ਜੀ, ਇਹਨੂੰ ਪਾਣੀ ਪਾ ਕੇ ਆਪਾਂ ਮੱਖਣ ਤੋਂ ਵੀ ਜਿਹੜਾ ਮਾੜੀ ਮੋਟੀ ਲੱਸੀ ਹੋਏਗੀ ਨਾ ਇਹਦੇ ਵਿੱਚ ਇਦਾਂ ਹਿਲਾ ਕੇ, ਇਸ ਤਰ੍ਹਾਂ ਤੁਸੀਂ ਪਾਣੀ ਪਾ ਕੇ ਹਿਲਾਉਂਦੇ ਜਾਣਾ, ਠੀਕ ਹੈ। ਜਿਹੜੀ ਮਾੜੀ ਮੋਟੀ ਲੱਸੀ ਹੋਏਗੀ ਨਾ ਦੇਖਿਓ ਸਾਰੀ ਨਿਕਲ ਜਾਏਗੀ। ਇਹਨੂੰ ਤਾਂ ਚੁੱਲ੍ਹੇ ਤੇ ਗਰਮ ਕਰਾਂਗੇ। ਦੇਖ ਲਓ ਜੀ, ਹੁਣ ਆਪਾਂ ਇੱਕ ਮਲਾਈ ਤੋਂ ਤੁਹਾਨੂੰ ਦੇਖ ਲਓ ਕਿੰਨਾ ਕੁਝ ਬਣਾ ਕੇ ਦਿਖਾਵਾਂਗੇ। ਲਓ ਜੀ, ਇਹ ਤਾਂ ਆਪਾਂ ਕੱਢਤਾ, ਠੀਕ ਹੈ। ਹੁਣ ਇਸੇ ਨੂੰ ਆ ਦੁੱਧ ਨੂੰ ਆਪਾਂ ਇਦਾਂ ਹੀ ਰੱਖ ਲਾਂਗੇ। ਇਹ ਦੁੱਧ ਦੇਖ ਲਓ ਇਦਾਂ ਹੀ ਆਪਾਂ ਰੱਖ ਦੂੰਗੀ, ਕੁਝ ਨਹੀਂ ਪਾਣਾ ਆਪਾਂ ਇਹਦੇ ਵਿੱਚ ਜੇ। ਤੇ ਲਓ ਜੀ, ਆਪਾਂ ਗੈਸ ਤੇ ਧਰ ਦੇਣਾ, ਠੀਕ ਹੈ। ਵੈਸੇ ਵੀ ਆਪਾਂ ਜਾਗ ਇਹਦੇ ਤੇ ਲਾਇਆ ਹੀ ਹੋਇਆ ਤੇ ਆਪਣੇ ਆਪ ਵੀ ਇਹ ਪਨੀਰ ਬਣ ਜਾਊਗਾ ਇਹਦਾ, ਠੀਕ ਹੈ। ਕੋਸ਼ਿਸ਼ ਥੋੜੀ ਦੇਰ ਬਾਅਦ ਜਦੋਂ ਹੀ ਗਰਮ ਹੁੰਦਾ, ਆ ਦੇਖੋ ਫਟਣਾ ਸ਼ੁਰੂ ਹੋ ਗਿਆ ਤੇ ਇਹਦਾ ਬਹੁਤ ਟੇਸਟੀ ਪਨੀਰ ਬਣੇਗਾ। ਕੋਈ ਇਹ ਨਾ ਬਿਲਕੁਲ ਓਰੀਜਨਲ। ਜੇਕਰ ਤੁਹਾਨੂੰ ਲੱਗਦਾ ਕਿ ਥੋੜਾ ਬਹੁਤ ਘੱਟ ਹੈ ਤੇ ਤੁਸੀਂ ਇਹਦੇ ਵਿੱਚ ਨਾ ਸਿਰਫ ਇੱਕ ਢੱਕਣ ਸਿਰਕੇ ਦਾ ਪਾ ਸਕਦੇ ਹੋ, ਇਹਦੇ ਨਾਲ ਇੱਕਦਮ ਪਰਫੈਕਟ ਬਣਦਾ। ਤੇ ਚਾਹੇ ਤੁਸੀਂ ਉਸ ਪਨੀਰ ਦੀ ਭੁਰਜੀ ਬਣਾਓ, ਚਾਹੇ ਤੁਸੀਂ ਸਬਜ਼ੀ ਬਣਾਓ, ਤੇ ਜਲਦੀ ਵੀ ਬਣਦਾ, ਟਾਈਮ ਵੀ ਨਹੀਂ ਇੰਨਾ ਵੇਸਟ ਹੁੰਦਾ, ਠੀਕ ਹੈ ਜੀ। ਮੈਂ ਥੋੜਾ ਸਿਰਕਾ ਪਾਤਾ, ਮੈਂ ਕਿਹਾ ਚਲੋ ਵਧੀਆ ਤਰੀਕੇ ਦੇ ਨਾਲ ਫਟ ਜਾਵੇ। ਤੇ ਆ ਦੇਖੋ ਇੱਕਦਮ ਫਟਣਾ ਸ਼ੁਰੂ ਹੋ ਗਿਆ ਨਾ।
ਬਸ ਇਹ ਹੈ ਵੀ ਦੁੱਧ ਗਰਮ ਹੋਣੇ ਤੇ ਜਦੋਂ ਆ ਲੱਗਦਾ ਨਾ ਵੀ ਆਪਣਾ ਖੂਬ ਸਾਰਾ ਗਰਮ ਹੋ ਗਿਆ, ਇੱਦਾਂ ਬਣਨਾ ਸ਼ੁਰੂ ਹੋ ਜਾਏਗਾ, ਠੀਕ ਹੈ। ਇਸੇ ਹੀ ਮਲਾਈ ਦਾ ਹੁਣ ਆਪਾਂ ਮਲਾਈ ਦੇ ਜਿਹੜਾ ਬਚਿਆ ਹੋਇਆ ਦੁੱਧ ਹੈ, ਇਹਦਾ ਹੀ ਆਪਾਂ ਹੁਣ ਐਨ ਵਧੀਆ ਤਰੀਕੇ ਨਾਲ ਜੀ ਪਨੀਰ ਬਣਾ ਲਾਂਗੇ। ਜਦ ਤੱਕ ਐਨ ਵਧੀਆ ਫੁੱਟ ਨਹੀਂ ਬਣਦੇ, ਤਦ ਤੱਕ ਤੁਸੀਂ ਇਹਨੂੰ ਹਲਕਾ ਹਲਕਾ ਚਲਾਉਂਦੇ ਜਾਓ। ਪਾਈਆ ਕਹਿੰਦੀ ਪਈ ਮਿਰਚਾਂ ਦੀ। ਲੱਗੀ ਵੀ ਤੇ ਕਰਦੇ ਆ। ਲੈ ਵੀਰੇ, ਪਾਈਆ ਮਿਰਚਾਂ ਤੋਲ ਦੇ, ਮਿਰਚਾਂ ਹਰੀਆਂ। ਤੇ ਲਓ ਜੀ, ਆਹ ਦੇਖੋ ਜੀ, ਹੁਣ ਆਪਣਾ ਪਨੀਰ ਆ ਦੇਖੋ, ਤੁਸੀਂ ਦੇਖ ਸਕਦੇ ਹੋ, ਆ ਦੇਖੋ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਕੋਈ ਵੀ ਮਲਮਲ ਦਾ ਕੱਪੜਾ ਲੈ ਲਓ ਜਾਂ ਛੰਨੀ ਲੈ ਲਓ। ਜੇਕਰ ਤੁਸੀਂ ਭੁਰਜੀ ਬਣਾਣੀ ਹੈ ਤਾਂ ਪੌਣੀ ਦੇ ਵਿੱਚ ਝਾੜ ਸਕ ਇਹਨੂੰ ਕੱਢ ਸਕਦੇ ਹੋ, ਠੀਕ ਹੈ ਜੀ। ਜੇਕਰ ਨਹੀਂ ਤੇ ਤੁਸੀਂ ਇਹਨੂੰ ਇਹਦੇ ਨਾਲ ਮਲਮਲ ਦੇ ਕੱਪੜੇ ਨਾਲ ਲੈ ਕੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਪੂਣ ਲਾਂਗੇ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪਨੀਰ ਨਿਕਲ ਗਿਆ। ਇਹਦਾ ਆਪਣਾ ਪਾਣੀ ਜਿਹੜਾ ਇਹ ਵਾਲਾ ਪਾਣੀ ਹੈ, ਇਸ ਪਾਣੀ ਨੂੰ ਠੰਡਾ ਕਰਕੇ ਤੁਸੀਂ ਚਾਹੇ ਇਹਦੇ 'ਚ ਆਟਾ ਗੁੰਨ ਲਓ, ਚਾਹੇ ਸਿਰ ਧੋ ਲਓ, ਇਹਦਾ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਠੀਕ ਹੈ। ਇਹਦੇ 'ਚ ਵੀ ਬਹੁਤ ਸਾਰੇ ਤੱਤ ਪਾਏ ਜਾਂਦੇ ਆ। ਹੁਣ ਆਪਾਂ ਇਹਦਾ ਚਾਹੇ ਟੁਕੜੀ ਬਣਾ ਲਾਂਗੇ, ਇਹਨੂੰ ਦਾਬ ਦੇ ਕੇ ਨਾ ਟੁਕੜੀ ਵਾਲਾ ਪਨੀਰ ਬਣਾ ਲਾਂਗੇ। ਤੇ ਲੋ ਜੀ, ਸਾਫ਼ ਜੇ ਪਾਣੀ ਦੇ ਨਾਲ ਤੁਸੀਂ ਇਹਨੂੰ ਇੱਕਦਮ ਕਰ ਲੈਣਾ, ਜਿਹੜਾ ਮਾੜਾ ਮੋਟਾ ਦੁੱਧ ਜਿਹਾ ਵੀ ਹੋਊਗਾ ਨਾ ਇਹਦੇ ਵਿੱਚ, ਉਹ ਨਿਕਲ ਜਾਊਗਾ, ਨਾਲੇ ਪਨੀਰ ਠੰਡਾ ਹੋ ਜਾਏਗਾ। ਤੇ ਲਓ ਜੀ, ਇੱਧਰ ਦੇਖੋ, ਆਪਾਂ ਹੁਣ ਇਹਨੂੰ ਇਹਦੇ 'ਚ ਕਰਕੇ ਪਲੇਟ ਤੇ ਰੱਖ ਕੇ ਤੇ ਹੁਣ ਇਹਨੂੰ ਆਪਾਂ ਦਾਬ ਦੇ ਦਿੰਨੇ ਆ, ਠੀਕ ਹੈ ਜੀ। ਦਾਬ ਦਿੱਤਾ ਹੋਇਆ ਪਨੀਰ ਟੁਕੜੀ ਵਾਲਾ ਜਿਹੜਾ ਬਣਾਉਣਾ ਹੋਵੇ ਨਾ, ਤੇ ਇਦਾਂ ਦਾਬ ਦਿੱਤੀ ਜਾਂਦੀ ਹੈ, ਠੀਕ ਹੈ। ਸਾਰਾ ਦੁੱਧ ਸਾਈਡਾਂ ਤੋਂ ਨਿਕਲ ਜਾਏਗਾ ਹੁਣ, ਆ ਦੇਖੋ ਜੀ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹੁਣ ਪਨੀਰ ਬਣਾਵਾਂਗੇ। ਬਾਕੀ ਆਪਾਂ ਲੈ ਲਈਆਂ ਜੀ ਹੁਣ ਸਬਜ਼ੀਆਂ ਤੇ ਆਪਾਂ ਬਣਾਵਾਂਗੇ। ਜੋ ਵੀ ਹੁਣ ਕਰਾਂਗੇ ਡੇਲੀ ਰੂਟੀਨ ਦੇ ਵਿੱਚ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਮੈਂ ਤੁਹਾਨੂੰ ਦੱਸ ਦਿੱਤਾ ਕਿ ਕਿੰਨਾ ਕੁਝ ਦੇਖ ਲਓ, ਇੱਕ ਸਿਰਫ ਆਪਾਂ ਥੋੜੀ ਜਿਹੀ ਮਲਾਈ, ਦੁੱਧ ਤੋਂ ਮਲਾਈ, ਮਲਾਈ ਤੋਂ ਘਿਓ, ਘਿਓ ਮਤਲਬ ਮੱਖਣ, ਮੱਖਣ ਤੋਂ ਪਨੀਰ ਵੀ ਸਮਝ ਲਓ ਘਿਓ ਬਣੇਗਾ। ਤੇ ਇੱਧਰ ਜਿਹੜਾ ਬਚਿਆ ਹੋਇਆ ਸੀ ਉਹਦਾ ਮੈਂ ਪਨੀਰ ਬਣਾ ਲਿਆ, ਤੇ ਜਿਹੜਾ ਦੁੱਧ ਬਚਿਆ ਹੋਇਆ ਹੁਣ ਆਹ ਵਾਲਾ ਪਾਣੀ, ਇਹਦੇ ਨਾਲ ਆਪਾਂ ਆਟਾ ਗੁੰਨ ਲਾਂਗੇ। ਸਿਰ ਧੋ ਲਓ, ਆਟਾ ਗੁੰਨ ਲਓ, ਠੀਕ ਹੈ ਜੀ, ਜਾਂ ਆਪਣੇ ਜਾਨਵਰਾਂ ਨੂੰ ਪਾ ਦਿਓ, ਡੰਗਰਾਂ ਨੂੰ ਪਾ ਦਿਓ, ਮਤਲਬ ਇਹਦੇ ਵੀ ਕਿੰਨੇ ਯੂਜ਼ ਹੋ ਜਾਂਦੇ ਨੇ ਜੇਕਰ ਆਪਾਂ ਚਾਹੀਏ ਤਾਂ, ਹਨਾ ਜੀ। ਤੁਸੀਂ ਵੀ ਇਸੇ ਤਰ੍ਹਾਂ ਕਰਿਓ। ਜਿਹੜੀਆਂ ਜਿਹੜੀਆਂ ਭੈਣਾਂ ਇੱਦਾਂ ਕਰਦੀਆਂ, ਪਨੀਰ ਬਣਾਉਂਦੀਆਂ, ਸਭ ਕੁਝ ਬਣਾਉਂਦੀਆਂ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹਦੇ ਬਹੁਤ ਫਾਇਦੇ ਆਪਾਂ ਚੱਕ ਸਕਦੇ ਹਾਂ ਕਿ ਆਪਾਂ ਨੂੰ ਬਹੁਤ ਜ਼ਿਆਦਾ ਇਹਦੇ ਫਾਇਦੇ ਆ, ਠੀਕ ਹੈ ਜੀ। ਤੇ ਇੱਧਰ ਆਪਾਂ ਸਬਜ਼ੀ ਲੈ ਲਈ, ਹੁਣ ਦੇਖਦੇ ਹਾਂ ਜੀ ਗੋਭੀ ਬਣਦੀ, ਕੀ ਬਣਦਾ, ਤੇ ਬਾਕੀ ਮਿਲਦੇ ਹਾਂ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ।
ਤੇ ਲਓ ਜੀ, ਆਹ ਦੇਖੋ, ਜਿੱਦਾਂ ਹੀ ਆਪਣਾ ਪਿਘਲ ਜਾਂਦਾ ਨਾ, ਤੇ ਇਸ ਤਰ੍ਹਾਂ ਤੁਸੀਂ ਪਾਣੀ ਦਾ ਭਰ ਕੇ ਗਲਾਸ ਇਹਦੇ ਵਿੱਚ ਰੱਖ ਦੇਣਾ, ਠੀਕ ਹੈ ਜੀ। ਤੇ ਇਹ ਆਪਾਂ ਨੂੰ ਤਾਂ ਰੱਖਣਾ ਪੈਂਦਾ ਕਿਉਂਕਿ ਇਹਦੇ ਚੋਂ ਨਾ ਫਿਰ ਆਪਾਂ ਜਿਹੜੀ ਖੱਟੀ ਲੱਸੀ ਹੈ ਨਾ, ਬਹੁਤ ਸੌਖੇ ਤਰੀਕੇ ਨਾਲ ਨਿਕਲ ਜਾਏਗੀ। ਤੇ ਹੁਣ ਘਿਓ ਜਿਹੜਾ ਇਹ ਉੱਪਰ ਜੰਮ ਜਾਏਗਾ ਤੇ ਜਿਹੜਾ ਮਤਲਬ ਖੱਟੀ ਹੋਏਗਾ ਨਾ ਖਟਾਸ, ਉਹ ਨੀਚੇ ਜੰਮ ਜਾਏਗੀ। ਤੇ ਆਸਾਨੀ ਤਰੀਕੇ ਨਾਲ ਬਹੁਤ ਘੱਟ ਟਾਈਮ ਦੇ ਵਿੱਚ ਇਹ ਘਿਓ ਬਣ ਜਾਂਦਾ। ਫਿਰ ਮੈਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੋਈ ਹੈ ਤੇ ਟਾਈਮ ਵੀ ਲੱਗਦਾ ਤੇ ਗੈਸ ਦੀ ਵੀ ਬੱਚਤ ਹੋ ਜਾਂਦੀ ਹੈ। ਤੇ ਲਓ ਜੀ, ਆਹ ਦੇਖੋ, ਸਿਰਫ ਪੰਜ ਮਿੰਟ ਹੋਏ ਆ, ਬਹੁਤ ਵਧੀਆ ਤਰੀਕੇ ਨਾਲ ਰਿੱਝਣ ਲੱਗ ਗਿਆ। ਤੁਸੀਂ ਦੇਖ ਸਕਦੇ ਹੋ ਕਿ ਘਿਓ ਕਿੰਨਾ ਵਧੀਆ ਬਣਨ ਲੱਗ ਗਿਆ। ਅਰੇ ਇੱਕਦਮ ਜੇ ਮਾੜਾ ਮੋਟੀ ਹਲਕੀ ਹਲਕੀ ਲੱਸੀ ਹੁੰਦੀ ਹੈ ਨਾ, ਉਹ ਸੜ ਜਾਂਦੀ ਹੈ। ਔਰ ਇੱਕਦਮ ਪੰਜ ਮਿੰਟਾਂ ਦੇ ਵਿੱਚ ਇਹਨੂੰ ਫੁੱਲ ਗੈਸ ਤੇ ਤੁਸੀਂ ਬਣਾ ਸਕਦੇ ਹੋ। ਫਿਰ ਜਦੋਂ ਹੀ ਰੇਜਾ ਵਧੀਆ ਤਰੀਕੇ ਨਾਲ ਬਹਿ ਜਾਂਦਾ, ਠੀਕ ਹੈ, ਤੁਸੀਂ ਬੰਦ ਕਰ ਸਕਦੇ ਹੋ। ਪਰ ਨੀਚੇ ਲੱਸੀ ਬਿਲਕੁਲ ਵੀ ਖੱਟੀ ਨਹੀਂ ਛੱਡਣੀ, ਫਿਰ ਇਹ ਘਿਓ ਸਾਡਾ ਫਿਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਜੇ ਕਈ ਵਾਰੀ ਦੇਖਿਆ ਨਾ ਤੁਸੀਂ, ਘਿਓ 'ਚ ਪਿਆ ਹੋਵੇ ਤੇ ਮਹਿਕ ਆਉਣੀ ਸ਼ੁਰੂ ਹੋ ਜਾਂਦੀ ਹੈ, ਬਿਲਕੁਲ ਵੀ ਮਹਿਕ ਨਹੀਂ ਆਏਗੀ। ਆਹ ਦੇਖੋ ਕਿੰਨਾ ਵਧੀਆ ਬਣਨ ਲੱਗ ਗਿਆ। ਟਾਈਮ ਵੀ ਨਹੀਂ ਲੱਗਦਾ, ਭਾਂਡਾ ਵੀ ਨਹੀਂ ਸੜਦਾ, ਭਾਂਡਾ ਮਾਂਜਣਾ ਵੀ ਸੌਖਾ ਲੱਗਦਾ ਤੇ ਘਿਓ ਵੀ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ। ਆਹ ਦੇਖੋ, ਬਰਾਊਨ ਬਰਾਊਨ ਹੋਣ ਲੱਗ ਗਈ ਨਾ ਇਹਦੀ ਛਿੱਡੀ। ਤੇ ਲਓ ਜੀ, ਆ ਦੇਖੋ, ਘਿਓ ਬਣ ਕੇ ਸਾਡਾ ਹੋ ਗਿਆ ਤਿਆਰ, ਆ ਦੇਖ ਸਕਦੇ ਹੋ, ਠੀਕ ਹੈ। ਹੁਣ ਆਪਾਂ ਗੈਸ ਬਿਲਕੁਲ ਬੰਦ ਕਰ ਦਿੰਦੇ ਹਾਂ ਕਿਉਂਕਿ ਘਿਓ ਬਹੁਤ ਜ਼ਿਆਦਾ ਗਰਮ ਹੁੰਦਾ ਨਾ, ਹੁਣ ਆਪਣੇ ਆਪ ਜੇ ਮਾੜੀ ਮੋਟੀ ਕਸਰ ਹੋਏਗੀ ਤੇ ਬਿਲਕੁਲ ਬਣ ਜਾਏਗਾ, ਠੀਕ ਹੈ ਜੀ। ਆ ਦੇਖੋ, ਦੇਖਿਆ ਨਾ ਤੁਸੀਂ, ਬਿਲਕੁਲ ਵੀ ਛਿੱਡੀ ਵੀ ਨਹੀਂ ਰਹਿੰਦੀ ਹੈਗੀ ਤੇ ਘਿਓ ਵੀ ਨਹੀਂ। ਕਈ ਵਾਰੀ ਜੇ ਛਿੱਡੀ ਮਾੜੀ ਮੋਟੀ ਰਹਿ ਵੀ ਜਾਂਦੀ, ਉਹਦੇ ਵਿੱਚ ਤੁਸੀਂ ਸੁੱਕਾ ਥੋੜਾ ਜਿਹਾ ਆਟਾ ਤੇ ਚੀਨੀ ਪੀਸ ਕੇ ਪਾ ਲਿਆ ਕਰੋ, ਉਹ ਵੀ ਬਹੁਤ ਵਧੀਆ ਹੁੰਦਾ। ਹਾਂ ਲਓ ਜੀ, ਸਾਡਾ ਘਿਓ ਬਣ ਕੇ ਹੋ ਗਿਆ ਤਿਆਰ ਆ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਪਨੀਰ ਕੱਢ ਲਿਆ। ਆਹ ਦੇਖ ਲਓ ਕਿੰਨਾ ਵਧੀਆ ਬਣਿਆ ਨਾ। ਇਹਨੂੰ ਚਾਹੇ ਤੁਸੀਂ ਦੇਖੋ ਟੁਕੜੀ ਵਾਲਾ ਬਣਾ ਲਓ, ਚਾਹੇ ਇਹਦੇ ਪਕੌੜੇ ਬਣਾ ਲਓ, ਹੁਣ ਤੁਸੀਂ ਸਬਜ਼ੀ ਬਣਾ ਲਓ, ਉਹ ਤੁਹਾਡੇ ਆ। ਦੇਖ ਲਓ ਕਿੰਨਾ ਵਧੀਆ ਬਣਿਆ, ਇੱਕਦਮ ਪਰਫੈਕਟ ਬਣਿਆ। ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਬ੍ਰੈਡ ਕਟਲਟ ਜਿਹਨੂੰ ਬੋਲਦੇ ਆ ਨਾ, ਉਹ ਟਰਾਈ ਕਰਨ ਲੱਗੀ ਸੀ। ਮੈਂ ਕਿਹਾ ਚਲੋ ਨਾਸ਼ਤਾ ਬਣਾਉਣਾ ਸੀ ਤੇ ਉਹਦੇ ਲਈ ਮੈਂ ਆਹ ਦੇਖੋ ਜੀ ਆਲੂ ਉਬਲੇ ਰੱਖ ਲਏ, ਹਰੀਆਂ ਮਿਰਚਾਂ ਵਗੈਰਾ ਕੱਟ ਲਈਆਂ, ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ ਥੋੜੇ ਜਿਹੇ ਨਾ ਪਿਆਜ਼ ਪਾ ਦਾਂਗੇ। ਤੇ ਲਓ ਜੀ, ਇਹਦੇ 'ਚ ਆਪਾਂ ਆਪਣੇ ਟੇਸਟ ਅਨੁਸਾਰ ਪਾ ਲੈਂਦੇ ਹਾਂ ਹੁਣ ਨਮਕ, ਠੀਕ ਹੈ ਜੀ। ਮੈਂ ਕਿਹਾ ਚਲੋ ਨਾਸ਼ਤੇ ਦੇ ਵਿੱਚ ਥੋੜ੍ਹੀਆਂ ਮਿਰਚਾਂ, ਥੋੜ੍ਹੀ ਜਿਹੀ ਗਰਮ ਮਸਾਲਾ ਤੇ ਮੈਗੀ ਮਸਾਲਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆ ਜਾਂਦਾ। ਹੁਣ ਇਹਨੂੰ ਮਿਕਸ ਕਰਕੇ ਤੇ ਲਓ ਜੀ, ਬ੍ਰੈਡ ਲੈ ਲੈਣੀ ਹੈ। ਬ੍ਰੈਡ ਨੂੰ ਨਾ ਆਪਾਂ ਹਲਕਾ ਜਿਹਾ ਪਾਣੀ ਦੇ ਵਿੱਚ ਇੱਕਦਮ ਡੁਬੋ ਕੇ ਕੱਢ ਲੈਣਾ ਤੇ ਫਿਰ ਇਹਨੂੰ ਆਪਾਂ ਐਨ ਬਿਲਕੁਲ ਨਚੇੜ ਲੈਣਾ, ਠੀਕ ਹੈ ਜੀ। ਜ਼ਿਆਦਾ ਦੇਰ ਨਹੀਂ ਰੱਖਣੀ, ਫਿਰ ਇਹ ਵਿੱਚੇ ਘੁਲ ਜਾਂਦੀ ਹੈ। ਇਸੇ ਤਰ੍ਹਾਂ ਹੀ ਆਪਾਂ ਫਿਰ ਹੁਣ ਇਹਨੂੰ ਆਪਾਂ ਵਿੱਚ ਇਹਦੇ ਆਲੂ ਭਰ ਲੈਣੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਪਨੀਰ ਦੀ ਟੁਕੜੀ ਰੱਖ ਦਾਂਗੇ। ਹੁਣ ਆਪਾਂ ਇਹਨੂੰ ਫੋਲਡ ਕਰ ਲਾਂਗੇ।
ਜੇਕਰ ਪਾਣੀ ਹੋਏਗਾ ਨਾ, ਪਾਣੀ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਕਰਕੇ ਇਹਨੂੰ ਬਿਲਕੁਲ ਬੰਦ ਕਰ ਲੈਣਾ। ਇਸ ਤਰ੍ਹਾਂ ਕਰਕੇ ਬਿਲਕੁਲ ਗੋਲ ਗੋਲ ਤੁਸੀਂ ਇਸ ਤਰ੍ਹਾਂ ਬਣਾ ਲੈਣਾ। ਤੇਲ ਹੋ ਗਿਆ ਸਾਡਾ ਗਰਮ, ਠੀਕ ਹੈ। ਚਾਹੇ ਤੁਸੀਂ ਪਹਿਲਾਂ ਇਕੱਠੇ ਬਣਾ ਕੇ ਰੱਖ ਲਿਓ। ਤੇ ਆ ਦੇਖੋ, ਫਿਰ ਹੁਣ ਇਹਨੂੰ ਇਦਾਂ ਹੀ ਆਪਾਂ ਪਾਣੀ ਇਹਦੇ 'ਚ ਤੇਲ ਵਿੱਚ ਛੱਡ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਆਪਣਾ ਦੂਜਾ ਤਿਆਰ ਕਰ ਲਾਂਗੇ, ਠੀਕ ਹੈ ਜੀ। ਪਾਣੀ ਦਾ ਹੱਥ ਲਾ ਕੇ ਨਿਚੇੜ ਕੇ ਫਿਰ ਆਪਾਂ ਇਦਾਂ ਹੀ ਪਨੀਰ ਦੀ ਟੁਕੜੀ ਵਿੱਚ ਰੱਖ ਲਾਂਗੇ। ਆਲੂ ਬਾਹਰ ਨਹੀਂ ਨਿਕਲਣੇ ਚਾਹੀਦੇ, ਨਹੀਂ ਤੇ ਫਿਰ ਫਟ ਜਾਂਦਾ, ਠੀਕ ਹੈ ਜੀ। ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਦੂਜਾ ਵੀ ਬਣਾ ਲਾਂਗੇ। ਤੇ ਲਓ ਜੀ, ਆਹ ਦੇਖੋ ਸਾਡੇ ਕਟਲਟ ਇਦਾਂ ਬਣ ਕੇ ਹੋ ਗਏ ਤਿਆਰ, ਠੀਕ ਹੈ। ਆਹ ਦੇਖੋ, ਬਿਲਕੁਲ ਵੀ ਫਟਦੇ ਨਹੀਂ ਹੈਗੇ, ਬਸ ਤੁਸੀਂ ਇਹ ਪਾਣੀ ਦਾ ਹੱਥ ਲਾਓਗੇ ਨਾ ਤੇ ਬਹੁਤ ਵਧੀਆ ਤਰੀਕੇ ਨਾਲ ਬਣਦੇ। ਇਹ ਰੜ ਗਏ ਨੇ ਕਿਉਂਕਿ ਮੇਰੇ ਕੋਲ ਤੇਲ ਸੀਗਾ ਗਰਮ। ਜੇਕਰ ਤੁਸੀਂ ਵੀ ਪਸੰਦ ਕਰਦੇ ਇਸੇ ਤਰ੍ਹਾਂ ਤੁਸੀਂ ਜ਼ਰੂਰ ਟਰਾਈ ਕਰਿਓ, ਠੀਕ ਹੈ। ਇਸੇ ਤਰ੍ਹਾਂ ਹੀ ਪਾਣੀ ਦਾ ਬਸ ਇਹ ਹੈ ਵੀ ਘੁਲਣਾ ਨਹੀਂ ਚਾਹੀਦਾ। ਇਸੇ ਤਰ੍ਹਾਂ ਹੀ ਤੁਸੀਂ ਆਪਣੀ ਗੈਸ ਔਨ ਕਰ ਲਈ ਆਪਾਂ ਮੱਠੀ, ਇਦਾਂ ਹੀ ਬਣਾ ਲਾਂਗੇ ਆਪਾਂ। ਆ ਦੇਖੋ, ਇੱਕਦਮ ਭਿਗੋ ਕੇ ਬਸ ਨਾਲ ਹੀ ਕੱਢ ਲੈਣਾ ਔਰ ਪਾਣੀ ਬਿਲਕੁਲ ਨਿਚੇੜ ਦੇਣਾ ਨਾਲ ਦੀ ਨਾਲ ਹੀ। ਲਓ ਜੀ, ਤੁਸੀਂ ਜੇਕਰ ਬੱਚਿਆਂ ਨੂੰ ਬਣਾ ਕੇ ਦੇਣੇ ਆ ਤੇ ਇਸ ਤਰ੍ਹਾਂ ਦੇ ਕਟਲਟ ਤੁਸੀਂ ਬਣਾ ਕੇ ਦੇ ਸਕਦੇ ਹੋ। ਮਿੰਟਾਂ ਸਕਿੰਟਾਂ ਦੇ ਵਿੱਚ ਬਣ ਜਾਂਦੇ ਆ, ਕੋਈ ਟਾਈਮ ਨਹੀਂ ਲੱਗਦਾ, ਠੀਕ ਹੈ ਜੀ। ਔਰ ਬਣਾਉਣੇ ਵੀ ਆਸਾਨ ਹੈ। ਬਸ ਆਪਣੇ ਕੋਲ ਮੇਰੇ ਕੋਲ ਆਲੂ ਉਬਲੇ ਪਏ ਸੀਗੇ ਤੇ ਮੈਂ ਕਿਹਾ ਚਲੋ ਇਹਨਾਂ ਦੇ ਅੱਜ ਮੈਂ ਕਟਲਟ ਹੀ ਬਣਾ ਦਿੰਨੀ ਆ। ਆਲੂ ਨਹੀਂ ਬਾਹਰ ਨਿਕਲਣੇ ਚਾਹੀਦੇ, ਫਿਰ ਜੇਕਰ ਆਲੂ ਬਾਹਰ ਨਿਕਲ ਜਾਣ ਨਾ ਤੇ ਫੈਲ ਜਾਂਦੇ। ਲਓ ਜੀ, ਬਹੁਤ ਆਸਾਨ ਬਣਾਉਣੇ ਹੁੰਦੇ ਆ। ਬਹੁਤ ਸਾਰੀਆਂ ਮੈਨੂੰ ਮੈਨੂੰ ਤਾਂ ਵਧੀਆ ਲੱਗਿਆ ਬਣਾਉਣਾ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੀ ਆ। ਅੱਜ ਨਾਸ਼ਤੇ 'ਚ ਇਹੀ ਬਣਾਉਂਦੇ ਆ, ਨਾਲ ਚਾਹ ਨਾਲ ਚਟਣੀ ਹੋਵੇ, ਹੈ ਨਾ ਜੀ। ਲਓ ਜੀ, ਸਾਡੇ ਬਣ ਕੇ ਹੋ ਗਏ ਤਿਆਰ। ਤੇ ਲਓ ਜੀ, ਜੇਕਰ ਤੁਸੀਂ ਵੀ ਬਣਾਉਣੇ ਆ ਤਾਂ ਤੁਸੀਂ ਜ਼ਰੂਰ ਬਣਾ ਕੇ ਦਿਓ ਆਪਣੇ ਬੱਚਿਆਂ ਨੂੰ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੇ ਆ, ਠੀਕ ਹੈ ਜੀ। ਤੇ ਆਹ ਦੇਖੋ, ਤੁਹਾਨੂੰ ਮੈਂ ਕਟਿੰਗ ਵੀ ਕਰਕੇ ਦਿਖਾ ਦਿੰਨੀ ਆ। ਆਹ ਦੇਖੋ, ਪਨੀਰ ਵਾਲੇ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਬਹੁਤ ਟੇਸਟੀ ਤੇ ਬਹੁਤ ਵਧੀਆ ਬਣਨਗੇ ਔਰ ਸਿੰਪਲ ਤੇ ਸੌਖੀ ਰੈਸਿਪੀ। ਮੈਂ ਕਿਹਾ ਚਲੋ ਬਣਾਉਣ ਲੱਗੀ ਸੀ, ਮੈਂ ਵੀ ਸ਼ੇਅਰ ਕਰਦੀ ਹਾਂ ਕਿ ਨਾਸ਼ਤੇ ਵਿੱਚ ਕਿਵੇਂ ਅਕਸਰ ਆਪਣੇ ਕੋਲ ਬ੍ਰੈਡ ਜਿਵੇਂ ਬਚੀ ਪੈ ਮਤਲਬ ਹੋ ਜਾਂਦੀ ਏ, ਆਪਾਂ ਇੱਦਾਂ ਖਾਣੇ ਜਿਹੜੇ ਤਲੇ ਖਾਂਦੇ ਆ ਨਾ ਤੇ ਉਹ ਸ਼ੌਕੀਨੀ ਨਾਲ ਖਾ ਸਕਦੇ, ਬਾਹਰ ਦੀਆਂ ਚੀਜ਼ਾਂ ਨਾਲੋਂ ਤਾਂ ਵਧੀਆ ਹੈ। ਬਾਕੀ ਜੋ ਸੀ ਅੱਜ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਤਾ, ਇੱਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਮੈਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਰੂਰਤ ਹੈ। Thank you so much. ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।